ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋ ਸਾਰੇ ਠੀਕ ਹੋ? ਅੱਜ ਆਪਣੇ ਕੋਲੇ ਬਾਈ ਪ੍ਰੀਤ ਸਿੰਘ ਤੇ ਬਾਈ ਮਾਨ ਬਠਿੰਡੇ ਵਾਲਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਦੋਨੇ ਭਰਾ ਆਏ ਆ। ਆਏ ਤਾਂ ਸੀਗੇ ਲਾਂਭਾ ਲੈ ਕੇ, ਲਾਂਭਾ ਲੈ ਕੇ ਆਏ ਸੀ। ਜਿਵੇਂ ਆਪਾਂ ਥੋੜਾ ਜਿਹਾ ਕਹਿ ਦਿੰਨੇ ਆ, ਵੀਡੀਓ ਦੇ ਵਿੱਚ ਬੋਲ ਪੈਂਦੇ ਆ ਵੀ ਬਲੌਗਰਾਂ ਬਾਰੇ ਕਹਿ ਦਿੰਨੇ ਆ, ਠੀਕ ਆ, ਵੀ ਜਿੱਥੇ ਬਾਈ ਪ੍ਰੀਤ ਗਲਤ ਨੂੰ ਗਲਤ ਕਹਿਣਾ, ਤੈਨੂੰ ਪਤਾ ਹੈ।
ਹੂੰ।
ਤੂੰ ਤਾਂ ਹੁਣ ਪੁਰਾਣਾ ਮੇਰੇ ਨਾਲ ਮਿਲਿਆ, ਬਾਈ ਮਾਨ ਹੁਣ ਆਇਆ।
ਹਾਂਜੀ।
ਸਹੀ ਹੈ।
ਸਭ ਤੋਂ ਪਹਿਲਾਂ ਤਾਂ ਹੁਣ ਬਾਈ ਮੈਨੂੰ ਐਂ ਦੱਸੋ।
ਹਾਂਜੀ।
ਪ੍ਰੀਤ ਤਾਂ ਬਾਈ ਪਹਿਲਾਂ ਆਇਆ ਸੀਗਾ।
ਹਾਂਜੀ ਹਾਂ।
ਮਾਨਾ ਤੂੰ ਹੁਣ ਆਇਆ।
ਹੂੰ।
ਮੇਰੇ ਵੀਡੀਓ 'ਚ ਕਹਿਣੀ 'ਚ ਤੇ ਕਰਨੀ 'ਚ ਤੇ ਦਿਖਾਵੇ 'ਚ ਹੁਣ ਤੂੰ ਮੇਰੇ ਕੋਲੇ ਆਇਆ, ਕੋਈ ਫਰਕ ਹੈਗਾ?
ਹੂੰ। ਨਾ ਜੀ, ਬਿਲਕੁਲ ਉਵੇਂ ਹੀ ਹੈ। ਜਿਵੇਂ ਵੀਡੀਓ 'ਚ ਬੋਲਦਾ ਹੁੰਦਾ ਉਵੇਂ ਹੀ ਇਨਸਾਨ ਹੈ ਤੂੰ ਵਧੀਆ
ਹਾਂ ਹਾਂ
ਹੂੰ।
ਤੇ ਸਾਰਾ ਕੁਝ ਠੀਕ ਠਾਕ ਹੈ, ਵਧੀਆ।
ਜਿਵੇਂ ਹੁਣ ਮੈਂ ਕਹਿ ਦਿੰਦਾ, ਕਈ ਵਾਰੀ ਬੰਦੇ ਗੱਲਾਂ ਕਰਨ ਲੱਗ ਜਾਂਦੇ ਆ, ਦਿਖਾਈ ਜਾਂਦੇ ਆ, ਦਿਖਾਈ ਜਾਂਦੇ, ਖਬਰੇ ਕਰਦੇ ਹੋਣਗੇ ਕਿ ਨਾ ਕਰਦੇ ਹੋਣਗੇ।
ਹਾਂ। ਹਾਂਜੀ ਹਾਂ।
ਠੀਕ ਹੈ, ਜਿਵੇਂ ਹੁਣ ਮੈਂ ਕਹਿ ਦਿੰਦਾ ਵੀ ਆਹ ਕਰ ਲਿਆ ਕਰੋ, ਆਹ ਕਰ ਲਿਆ ਕਰੋ, ਮਿਹਨਤ ਬਾਰੇ ਗੱਲ ਕਰਨ ਲੱਗ ਜਾਂਦੇ ਆ ਆਪਾਂ।
ਹਾਂ। ਹਾਂਜੀ ਹਾਂ।
ਹੁਣ ਮੈਨੂੰ ਮਿਹਨਤ ਦੱਸ ਬਈ, ਐਦੋਂ ਉੱਤੇ ਮਿਹਨਤ ਕੋਈ ਜਿਵੇਂ ਅਸੀਂ ਕਰਦੇ ਆ, ਜਿਵੇਂ ਅਸੀਂ ਇਹਨਾਂ 'ਚ ਉਲਝਦੇ ਆ, ਜਿੰਨਾ ਕੁ ਟਾਈਮ ਚਲੋ ਜਿੰਨੇ ਆ ਮੰਜੇ ਤੇ ਵੀ ਲੇਟਦੇ ਆ, ਵਿਹਲੇ ਵੀ ਪਏ ਰਹਿੰਦੇ ਆ, ਐਡਾ ਕੋਈ ਕੰਮ ਵੀ ਹੈ ਨਹੀਂ, ਜੇ ਕਰਨ ਲੱਗ ਜੀ ਜਦੋਂ ਆਪਾਂ ਨੂੰ ਪਤਾ ਲੱਗ ਜੇ, ਉਹ 'ਚ ਕੋਈ ਫਰਕ ਹੈਗਾ?
ਹਾਂਜੀ। ਹੂੰ। ਨਾ ਜੀ, ਬਿਲਕੁਲ ਠੀਕ, ਜਿਵੇਂ ਤੁਸੀਂ ਕਿਹਾ ਉਵੇਂ ਹੀ ਹੈ। ਤੇ ਕੰਮ ਤੁਸੀਂ ਕਿਹਾ ਦੇਖ ਵੀ ਔਖਾ ਵੀ ਹੈ ਭਾਈ, ਸੌਖਾ ਵੀ ਹੈ।
ਸੌਖਾ ਵੀ ਆ। ਹਾਂ।
ਜਦੋਂ ਭੇਤ ਆ ਗਿਆ ਉਦੋਂ ਸੌਖਾ ਹੈ, ਜਦੋਂ ਚਲਾਉਣਾ ਹੈ ਨੌਲੇਜ ਨਹੀਂ, ਉਦੋਂ ਔਖਾ ਵੀ ਹੈ।
ਹਾਂ। ਹੂੰ ਹੂੰ ਪ੍ਰੀਤ, ਜਿਵੇਂ ਮੈਂ ਤੈਨੂੰ, ਤੂੰ ਮੈਨੂੰ ਫੋਨ ਕੀਤਾ ਪਰਸੋਂ, ਤੂੰ ਮੈਨੂੰ ਆਹੀ ਗੱਲ ਆਖੀ ਸੀ ਨਾ ਵੀ ਯਾਰ ਰਾਜਵੀਰ ਬਲੌਗਰਾਂ ਬਾਰੇ ਨਾ ਬੋਲਿਆ ਕਰ, ਕਹੀ ਸੀ ਨਾ ਗੱਲ?
ਹੂੰ। ਹੂੰ। ਉਹ ਮੈਂ ਕਹਿਣ ਦਾ ਮਤਲਬ ਐ,
ਇਹਦਾ ਇਹਦਾ ਚਲੋ ਆਏ ਸੀ, ਚਲੋ ਯਾਰ ਆਪਾਂ ਸਾਰੇ ਬਲੌਗਰ ਐ, ਸਾਰੇ ਬਲੌਗਰ ਐ, ਪਰ ਜੇ ਹੁਣ ਆਪਾਂ ਕਹਿ ਦਈਏ ਵੀ ਭੇਡਾਂ ਦਾ ਇਕੱਠ ਤੁਰਿਆ ਜਾਂਦਾ ਹੈ ਜਾਂ ਮੱਝਾਂ ਦਾ ਇਕੱਠ ਤੁਰਿਆ ਜਾਂਦਾ ਹੈ ਜਾਂ ਦਸ ਬੰਦੇ ਇਕੱਠੇ ਤੁਰੇ ਜਾਂਦੇ ਆ, ਉਹਨਾਂ ਚੋਂ ਡਲਾ ਇੱਕ ਮਾਰੇ ਚੱਕੜ 'ਚ,
ਹਾਂ ਵੀ ਆਪਣੇ ਭੈਣ ਭਾਈ ਆ ਹਨਾ।
ਹੂੰ।
ਛਿੱਟੇ ਸਾਰਿਆਂ ਤੇ ਪੈਂਦੇ ਆ ਕਿ ਨਹੀਂ ਪੈਂਦੇ?
ਹਾਂਜੀ ਹਾਂ, ਪੈਂਦੇ ਆ ਬਈ।
ਜੇ ਭੇਡ ਇੱਕ ਲਿਬੜੀ ਆ ਤਾਂ ਪ੍ਰੀਤ ਸਿੰਘ ਸਾਰਿਆਂ ਨੂੰ ਗੰਦਾ ਕਰਦੀ ਹੈ ਕਿ ਨਹੀਂ ਕਰਦੀ?
ਹੂੰ।
ਕਰਦੀ ਹੈ ਨਾ?
ਹੂੰ।
ਤੂੰ ਐਂ ਕਰੀ ਬਾਈ, ਕੰਮ ਇੱਥੋਂ ਤੱਕ ਲੋਕਾਂ ਨੇ ਬਦਨਾਮ ਕਰਤਾ ਤੇ ਕਰ ਦੇਣਾ ਹੈ।
ਹੂੰ।
ਜਿਵੇਂ ਆਪਾਂ ਹੁਣ ਹੁੱਬ ਕੇ ਆ ਰੋਜੀ ਰੋਟੀ ਬਣ ਗਈ, ਬਲੌਗਰਾਂ ਦੀ ਬਣੀ ਪਈ ਆ, ਸਾਡੀ ਤਾਂ ਬਣੀ ਬਣੀ ਆ ਵੀਰੇ, ਸਾਡੀ ਤਾਂ ਬਣੀ ਵੀ ਰਹੂਗੀ।
ਹਾਂਜੀ। ਹਾਂਜੀ ਹਾਂ। ਹਾਂ।
ਇਹ ਕੰਮ ਬਾਈ ਇੱਥੋਂ ਤੱਕ ਪਿੱਟਿਆ ਜਾਊਗਾ।
ਹਾਂ।
ਮਾਨ ਸਿੰਘ, ਗੱਲ ਯਾਦ ਰੱਖੀ ਮੇਰੀ, ਲੋਕ ਤੁਹਾਨੂੰ ਸੁਣਨਾ ਭੁੱਲ ਜਾਣਗੇ।
ਠੀਕ ਹੈ ਜੀ। ਹੂੰ।
ਕਿਉਂ ਭੁੱਲ ਜਾਣਗੇ? ਜਦੋਂ ਜਿਵੇਂ ਲੋਕ ਹਾਂ
ਅਸਲ 'ਚ ਕੀ ਆ ਵੀਰੇ, ਗੱਲ ਪਤਾ ਕੀ ਹੈ, ਮੈਂ ਦੱਸਦਾ, ਚਲੋ ਇਹ ਗੱਲਾਂ ਚੱਲੀ ਜਾਂਦੀਆਂ ਵੀ ਜਿਹੜੀ ਬਲੌਗਿੰਗ ਆ, ਬਲੌਗਰ ਬਹੁਤ ਨੇ ਹਨਾ, ਹਰੇਕ ਬੰਦਾ ਆਪਦੇ ਆਪਦੇ ਪੇਜ ਤੇ ਕੰਮ ਕਰਦਾ ਹਨਾ, ਹਰੇਕ ਕੰਮ ਹੈ, ਹਰੇਕ ਬੰਦੇ ਦਾ ਅੱਡ ਅੱਡ ਕੰਟੈਂਟ ਆ ਹਨਾ, ਹਰੇਕ ਗੱਲ ਕਰਦਾ।
ਹਾਂ, ਅੱਡੋ ਅੱਡ ਕੰਟੈਂਟ ਹੈ।
ਹੁਣ ਮੰਨ ਲਾ ਤੂੰ ਵੀ ਲਾ ਲਾ, ਤੂੰ ਵੀ ਸਾਡੇ 'ਚ ਹੀ ਆ ਗਿਆ, ਬਲੌਗਰਾਂ 'ਚ ਹੀ ਆ ਗਿਆ।
ਬਲੌਗਰ ਆ, ਜਮਾ ਬਲੌਗਰ ਆ।
ਹਾਂ।
ਗੱਲ ਇਹ ਆ ਜਾਂਦੀ ਹੈ ਵੀਰੇ, ਦੇਖੋ ਹਰੇਕ ਬੰਦਾ ਮਾੜਾ ਨਹੀਂ, ਹਰੇਕ ਬੰਦਾ ਚੰਗਾ ਨਹੀਂ
ਹੂੰ
ਹਾਂ।
ਹਨਾ, ਕਿਉਂਕਿ ਕਈ ਲੋਕ ਕੀ ਇਹ ਕਿੰਨਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਚਲੋ ਭਾਈ ਆ ਮੇਰਾ, ਮੈਂ ਤਾਂ ਇਹਨੂੰ ਇਹਦੇ ਨਾਲ ਹੱਸ ਲਾ ਲੜ ਲਾ ਹਨਾ, ਇੱਕ ਦੂਜੇ ਨਾਲ ਜਿਵੇਂ ਮਰਜ਼ੀ ਅਸੀਂ ਖੇਡੀ ਜਾਈ, ਐ ਨਾ ਕਰਿਆ ਕਰ, ਵੀ ਰਾਹ ਕੀ ਮੈਨੂੰ ਬੁਰੀ ਲੱਗਦੀ ਆ, ਮੈਨੂੰ ਕਹਿ ਦਿੰਦਾ।
ਕਹਿਣ ਦਾ ਰੀਜ਼ਨਿੰਗ ਇਹ ਸੀਗਾ ਵੀ ਯਾਰ ਕਈ ਵਾਰੀ ਕੋਈ ਬੰਦਾ ਆਪਣੇ ਕਲੋਜ਼ ਹੀ ਹੁੰਦਾ, ਮੇਰੇ ਕਲੋਜ਼ ਹੀ ਹੁੰਦਾ, ਜਾਂ ਹਨਾ ਕੋਈ ਰਾਜਵੀਰ ਦੇ ਕਲੋਜ਼ ਹੋਵੇ, ਪਰ ਉਹਨੂੰ ਸ਼ਾਇਦ ਉਹੀ ਬੁਰੀ ਲੱਗ ਜੇ, ਕਹੀ ਚਾਹੇ ਉਹਨੂੰ ਹੋਵੇ ਨਾ ਹਨਾ।
ਹੂੰ
ਮੈਂ ਤਾਂ ਇਸ ਕਰਕੇ ਕਹਿੰਦਾ ਸੀ ਵੀਰੇ ਵੀ ਚੱਲ ਕੋਈ ਗੱਲ ਨਹੀਂ, ਪਰ ਉਹ ਇਹ ਕਹਿਣ ਦਾ ਇਹਦਾ ਰਾਜਵੀਰ ਦਾ ਮਤਲਬ ਇਹ ਸੀਗਾ ਵੀ ਯਾਰ ਗਲਤ ਇਨਫੋਰਮੇਸ਼ਨ ਕਿਸੇ ਨੂੰ ਨਾ ਦਿਆ ਕਰੋ, ਕਿਉਂਕਿ ਨਵਾਂ ਬੰਦਾ ਆਪਾਂ ਨੂੰ ਦੇਖਦਾ, ਆਪਣੀਆਂ ਵੀਡੀਓ ਦੇਖਦਾ ਹਨਾ।
ਹੂੰ
ਕੋਈ ਵੀ ਬੰਦਾ ਲਾ ਲਓ, ਵੀਰ ਭਰਾ ਘਰੇ ਬੈਠਾ ਜਾਂ ਬਾਹਰ ਬੈਠਾ, ਉਹ ਆਪਣੀਆਂ ਵੀਡੀਓ ਦੇਖਦਾ, ਉਹ ਕਦੇ ਗਲਤ ਜਾਣਕਾਰੀ ਲੈ ਕੇ ਹੁਣ ਵੱਡਾ ਪੰਗਾ ਲੈ ਲੈਂਦਾ।
ਹੂੰ
ਕੱਲ ਇੱਕ ਉੱਥੇ ਮੇਲੇ ਦੇ ਉੱਪਰ ਸਹੌਲੀ ਇੱਕ ਬੱਕਰੀ ਦਾ ਸੌਦਾ ਹੋਣ ਲੱਗ ਗਿਆ, ਉਹਨਾਂ ਨੇ ਇੱਕ ਲੱਖ ਤੀਹ ਹਜ਼ਾਰ ਰੁਪਇਆ ਮੰਗਿਆ ਸੌਦੇ ਦਾ, ਬੱਕਰੀ ਦਾ। ਮੈਂ ਲਾ ਉਹਦੇ ਪੈਸੇ ਲੱਗੀ ਗਿਆ ਲੱਗੀ ਲੱਗੇ, ਮਤਲਬ ਤੁਸੀਂ ਦੇਖ ਲਓ ਵੀਡੀਓ ਵੀ ਆਊਗੀ ਆਪਣੇ ਪੇਜ ਤੇ, ਉਹ ਮਤਲਬ ਦਾ ਬਾਈ ਨੇ ਪਾਈ ਵੀ ਆ, ਮਾਨ ਦੇ ਪੇਜ ਤੇ ਪਈ ਵੀ ਆ, ਤੇ ਉਹਦੇ ਬਿਆਲੀ ਤਰਤਾਲੀ ਹਜ਼ਾਰ ਲੱਗ ਗਿਆ।
ਹਾਂ, ਉਹ ਤੇ ਬਿਆਲੀ ਹਜ਼ਾਰ ਲੱਗ ਗਿਆ ਸੀ।
ਹੁਣ ਜੋ ਉਹ ਚੀਜ਼ਾਂ ਦੇਖ ਕੇ ਨਵਾਂ ਬੰਦਾ ਹਨਾ ਸੋਚੇ ਵੀ ਹਾਂ ਯਾਰ ਇਹ ਤੇ ਮੈਂ ਇੱਕ ਲੱਖ ਵੀ ਇੰਨੇ ਦੀ ਇੰਨੇ ਪੈਸੇ ਦੀ ਬੱਕਰੀ ਹੈਗੀ ਆ ਯਾਰ ਇਹ
ਕਿੱਥੋਂ ਲਾ ਦੂੰਗਾ, ਕਿੱਥੋਂ ਲਾ ਦੂੰਗਾ।
ਹਾਂ,
ਇੱਕ ਲੱਖ ਤੀਹ ਹਜ਼ਾਰ ਦੀ ਬੱਕਰੀ, ਇੱਕ ਲੱਖ ਵੀਹ ਹਜ਼ਾਰ ਦੀ, ਨਾ ਏਦਾਂ ਨਾ ਕਰਿਆ ਕਰੋ।
ਹੂੰ
ਮੈਂ ਭਰਾਵਾਂ ਨੂੰ ਵੀ ਕਹਿੰਦਾ ਜਿਹੜੇ ਪਾਲੀ ਭਰਾ ਰੱਖਦੇ ਨੇ, ਰੇਟ ਜਿੰਨੇ ਦੀ ਹੁੰਦੀ ਆ ਚੀਜ਼ ਉਹਨਾਂ ਕੁ ਰੱਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਜਦੋਂ ਵੀਡੀਓ ਬਣਦੀ ਹੁੰਦੀ ਹੈ ਨਾ, ਹਰੇਕ ਬੰਦਾ ਦੇਖਦਾ ਵੀਡੀਓ ਨੂੰ,
ਆ ਰੇਟ ਓਨੇ ਹੀ ਮੰਗੋ ਯਾਰ, ਜਾਇਜ਼।
ਉਹਦੇ ਚ ਬਾਈ ਆਏ ਆ, ਮੈਂ ਤਾਂ ਦੱਸਦਾ ਆ ਮੇਲਾ ਹੈ,
ਰਗੜਿਆ ਜਾਂਦਾ, ਕੋਈ ਗਰੀਬ ਬੰਦਾ ਰਗੜਿਆ ਜਾਵੇ ਔਖਾ ਹੋ ਜਾਂਦਾ।
ਹੂੰ
ਮੇਲਾ ਲਾ ਲਓ ਮੇਰਾ ਫਾਰਮ, ਆਪਾਂ ਚਾਰ ਜਣੇ ਅੱਜ ਖੜੇ ਆ ਇੱਥੇ।
ਹੂੰ
ਜੇ ਆਪਣਾ ਸੌਦਾ ਹੋਈ ਜਾਂਦਾ, ਮੈਂ ਚੀਜ਼ ਦਾ ਮੁੱਲ ਮੰਗ ਲਾਂ, ਦੋ ਲੱਖ ਮੰਗ ਲਿਆ ਭਾਵਾਂ ਦੀ, ਤੁਸੀਂ ਭਾਵਾਂ ਦੋ ਰੁਪਈਏ ਲਾ ਕੇ ਟੱਪ ਜਾਓ, ਤੁਸੀਂ ਦੋ ਲੱਖ ਲਏ ਤੇ ਇੱਕ ਲੱਖ ਅੱਸੀ ਲਾ ਕੇ ਟੱਪ ਜਾਓ, ਇੱਥੇ ਰਹਿ ਗਈ ਗੱਲ, ਕੋਈ ਦੁੱਖ ਨਹੀਂ।
ਹੂੰ ਹੂੰ ਹੂੰ
ਫੇਰ ਠੀਕ ਆ, ਇੱਕ ਆਪਾਂ ਰਾਏ ਕਰ ਲਈ ਵੀ ਬੇਖਮਾਨਾ ਬੇਖਪ੍ਰੀਤ ਸਿੰਘ ਆਪਣਾ ਆਹ ਜਾਨਵਰ ਹੈ, ਇਹਦਾ ਆਪਾਂ ਤੁਸੀਂ ਵੀਰ ਬਣੇ ਨਾ, ਮੈਂ ਰੁਪਈਆ ਲੱਖ ਮੰਗੂਗਾ, ਤੁਸੀਂ ਅੱਸੀ ਕੁ ਹਜ਼ਾਰ ਤੇ ਜਾ ਕੇ ਰੁਕ ਜਾਓ,
ਹੂੰ
ਹੂੰ
ਮੈਂ ਸਤਾਸੀ ਅਠਾਸੀ ਤੇ ਪਚਾਸੀ ਤੇ ਰੁਕ ਜਾਊਗਾ, ਫਿਰ ਰੌਲਾ ਧਾਰ ਦੂਰ ਦਾ ਪਾਉਣ ਲੱਗ ਜਾਂਗੇ, ਸੌਦਾ ਕੈਂਸਲ ਹੋ ਜਾਊਗਾ। ਆਪਾਂ ਤਾਂ ਕਰ ਲਿਆ, ਕਰ ਲਈ ਭਕਾਈ ਮਾਰ ਲਈ, ਦਿਖਾਉਣਾ ਕਿਹਨੇ ਆ?
ਹੂੰ ਹੂੰ
ਫਿਰ ਗੱਲ ਮੁੜ ਕੇ ਆ ਗਈ ਬਾਈ ਉੱਥੇ, ਦਿਖਾਵਾਂਗੇ ਤਾਂ ਆਪਾਂ ਹੀ, ਪੇਜ ਦਾ ਵੀਡੀਓ ਆਪਾਂ ਆਪੇ ਅਪਲੋਡ ਕਰਨੀ ਆ, ਜਾਂ ਤਾਂ ਉੱਥੇ ਟਾਈਟਲ ਆਹ ਲਿਖੋ, ਐ ਆਹ ਦੇਖੋ ਵੀ ਐ ਫੁੱਦੂ ਬਣਾਇਆ ਜਾਂਦਾ, ਫੇਰ ਤਾਂ ਮੰਨੀ ਗੱਲ।
ਹੂੰ
ਇੱਕ ਆਹ ਲਿਖਦਾ ਬਈ ਇੰਨੇ ਮੰਗੇ ਸੀ, ਇੰਨੇ ਲੱਗ ਗਏ, ਦਿੱਤੀ ਨਹੀਂ ਚੀਜ਼, ਨਹੀਂ ਦਿੱਤੀ ਤਾਂ ਨਹੀਂ ਦਿੱਤੀ, ਫਿਰ ਲੋਕਾਂ ਨੂੰ ਕੀ ਦਿਖਾਉਂਦੇ ਯਾਰ?
ਹੂੰ ਹੂੰ
ਉੱਥੋਂ ਲੋਕ ਬਦਲਾਉਂਦੇ ਆ ਬਾਈ, ਗੁੱਸਾ ਆਈ ਆਉਂਦਾ ਮੇਰੇ ਕੋਲੇ ਨਾ, ਮੈਂ ਕਿਉਂ ਥੋੜਾ ਜਿਹਾ ਮੈਂ ਜਜ਼ਬਾਤੀ ਬੰਦਾ ਹੈ, ਮੇਰੇ ਕੋਲੇ ਆਉਂਦੇ ਆ ਫੋਨ ਡੇਲੀ, ਤੇਰੇ ਸਾਹਮਣੇ ਕਿੰਨੇ ਆਈ ਜਾਂਦੇ ਫੋਨ
ਹੂੰ
ਹਾਂਜੀ ਹਾਂ।
ਫੋਨ ਆਉਂਦੇ। ਉਹ ਜਦੋਂ ਬਾਈ ਪ੍ਰੀਤ ਯਾਰ ਫੋਨ ਕਰ ਦੇਣਾ ਨਵਾਂ ਭਰਾ, ਉਹ ਮੈਨੂੰ ਐਂ ਲੱਗਦਾ ਯਾਰ ਮੈਂ ਵੀ ਇਹਦੇ ਵਰਗੇ ਸੀ ਜਿੱਦੇ ਮੈਂ ਕੰਮ ਸਟਾਰਟ ਕੀਤਾ, ਵੀ ਯਾਰ ਕਦੇ ਯਾਰ ਵਿਚਾਰਾ ਨਾ ਉਵੇਂ ਨਾ ਹੋ ਜੇ, ਢਾਂਚਾ ਇਹਦਾ ਖਰਾਬ ਨਾ ਹੋ ਜੇ।
ਹੂੰ
ਮੈਂ ਹਰ ਇੱਕ ਨੂੰ ਸਮਝਾਉਣਾ, ਮੈਂ ਨਾਲੇ ਆਪਦੇ ਕੋਲੇ ਕਿਸੇ ਨੂੰ ਸਾਦਾ ਨਹੀਂ ਵੀ ਆਜੋ ਮੇਰੇ ਕੋਲ ਲੈ ਜਾਓ, ਨਾ ਮੇਰੇ ਕੋਲੇ ਕਿੰਨੇ ਕਾ ਯਾਰ।
ਹੂੰ। ਇੱਕ ਇਹ ਵੀ ਗੱਲ ਹੈ ਬਈ, ਕੱਲਾ ਵੀਡੀਓ ਦੇਖ ਕੇ ਵੀ ਨਾ ਜਾਨਵਰ ਲਓ, ਨੌਲੇਜ ਵੀ ਰੱਖੋ ਯਾਰ।
ਹੂੰ ਸਵਾਲ ਹੀ ਨਹੀਂ ਪੈਦਾ, ਪਹਿਲਾਂ ਨੌਲੇਜ ਹੀ ਖਰੀਦੋ ਯਾਰ,
ਉਹੀ ਚੀਜ਼ ਆ ਜਾਂਦੀ ਆ।
ਹਾਂ, ਹੁਣ ਸਾਡੀ ਵੀਡੀਓ ਦੇਖ ਕੇ ਪੰਗਾ ਨਾ ਲਓ,
ਨੌਲੇਜ ਸਿੱਖ ਲਓ।
ਹੂੰ
ਹੂੰ
ਆਪਦੀ ਨੌਲੇਜ ਰੱਖ ਕੇ ਹਨਾ।
ਸਾਡਾ ਤਾਂ ਕੰਮ ਇਹ ਹੈ ਦੇਖੋ
ਹਾਂ
ਦਿਖਾਉਣਾ।
ਇਨਫੋਰਮੇਸ਼ਨ ਪਾਉਣਾ, ਦਿਖਾਉਣਾ ਹਨਾ, ਹਰੇਕ ਚੀਜ਼ ਦੀ।
ਹਾਂ।
ਇਹ ਨਹੀਂ ਕੋਈ ਅਸੀਂ ਬੱਕਰੀਆਂ ਦੀ ਇਕੱਲੀ ਵੀਡੀਓ ਪਾਉਂਦੇ, ਮੈਂ ਮੱਝਾਂ ਘੋੜਿਆਂ ਦੀਆਂ ਹੋਰ ਚੰਗੀਆਂ ਗੱਲਾਂ ਬਾਤਾਂ ਮੇਰਾ ਮੈਂ ਤਾਂ ਜਿਹੜੀਆਂ ਪਾਉਣਾ ਪਾਉਣਾ ਹਨਾ, ਬਾਈ ਉਹਨੇ ਵੀ ਸਾਰੇ ਇਹ ਕੀ ਕਰਦਾ, ਪਰ ਤੁਸੀਂ ਨੌਲੇਜ ਲਿਆ ਕਰੋ, ਚੰਗੇ ਸਲਾਹਕਾਰ ਦੀ ਨੌਲੇਜ ਲੈ ਕੇ ਕੰਮ ਸ਼ੁਰੂ ਕਰੋ, ਕਿਉਂਕਿ ਯਾਰ ਪੈਸਾ ਬਹੁਤ ਔਖਾ ਬਣਦਾ ਨਾ, ਕੰਮ ਸ਼ੁਰੂ ਕਰਨੇ ਬਹੁਤ ਔਖੇ ਨੇ,
ਹੂੰ।
ਹੂੰ
ਪਤਾ ਨਹੀਂ ਕਿਵੇਂ ਫੜ ਧਰ ਕੇ ਬੰਦਾ ਸ਼ੁਰੂ ਕਰਦਾ ਹਨਾ, ਦੋ ਚਾਰ ਨਗ ਲੈਂਦਾ ਜਾਂ ਇੱਕ ਨਗ ਰੱਖਦਾ, ਪਰ ਮੇਰੇ ਹਿਸਾਬ ਨਾਲ ਤਾਂ ਇਹੀ ਆ ਵੀ ਯਾਰ ਹਿਸਾਬ ਜਿੰਨਾ ਰੱਖਿਆ ਕਰੋ, ਕੋਈ ਹਜ਼ਾਰ ਖੰਡ ਤੇ ਆਪਦਾ ਸੌਦਾ ਦੇ ਦਿਆ ਕਰੋ।
ਹੁਣ ਇਹਦੀ ਗੱਲ ਵੀ ਆਪਦੇ ਸਿਰ ਤੇ ਠੀਕ ਹੈ।
ਹੂੰ
ਜਿਵੇਂ ਹੁਣ ਮੈਂ ਜਾਨਵਰ ਲੈ ਲਿਆ, ਪਹਿਲੀ ਵਾਰੀ ਲੈ ਲਿਆ ਮੈਂ, ਮੈਂ ਯਾਰ ਲੈ ਕੇ ਘਰੇ ਵਗ ਗਿਆ, ਉੱਥੇ ਵਧੀਆ ਸਲਾਹਕਾਰ ਬੰਦਾ ਆ ਗਿਆ।
ਹੂੰ ਹੂੰ। ਹੂੰ ਹੂੰ
ਉਹਨੇ ਕਹਿਤਾ ਯਾਰ ਮੈਂ ਮੰਨ ਲਓ ਵੀ ਪੈਂਤੀ ਹਜ਼ਾਰ ਦੀ ਬੱਕਰੀ ਲੈ ਆਇਆ ਘਰੇ।
ਹੂੰ
ਉਹਨੇ ਆ ਕੇ ਜਦੋਂ ਬੱਕਰੀ ਵੇਖੀ, ਉਹ ਕਹਤਾ ਵੀ ਯਾਰ ਤੂੰ ਤਾਂ ਰਗੜਿਆ ਗਿਆ ਯਾਰ,
ਹੂੰ
ਹਾਂ,
ਤੇਰੀ ਬੱਕਰੀ ਤਾਂ ਯਾਰ ਚੌਵੀ ਪੱਚੀ ਹਜ਼ਾਰ ਦੀ ਹੈ, ਮੇਰਾ
ਹੂੰ
ਉੱਥੇ ਬੰਦਾ ਨੀਰਾ ਪਾਉਣੇ ਭੁੱਲ ਜਾਂਦਾ,
ਮਾਨ ਟੁੱਟ ਜੂ।
ਹੂੰ।
ਛੱਡ ਜੂ ਸੇਵਾ ਹੀ ਛੱਡ ਜੂ ਬੰਦਾ ਬਈ, ਬਸ ਉਹ ਗਿਆ ਆ, ਉਹ ਆਇਆ ਯਾਰ ਘਾਟਾ ਖਾ ਲਿਆ ਖਾ ਲਿਆ, ਮੁੜ ਕੇ ਜਾਤ ਮਾਰ ਚ ਮੱਥਾ ਨਹੀਂ ਮਾਰਦੇ।
ਮੈਂ ਕਹੂੰਗਾ ਯਾਰ। ਹਾਂ ਹਾਂ ਹਾਂ
ਸੋ ਦੋਸਤੋ ਆਈ ਆ ਵੀ ਬਾਈ ਵਰਗਿਆਂ ਦਾ ਸੀਗਾ ਲਾਂਭਾ, ਲਾਂਭਾ ਨਹੀਂ, ਇੱਕ ਗੱਲਾਂ ਸੀ ਸਪਸ਼ਟ ਕਰਨੀਆਂ, ਆਪਾਂ ਕਰਦੇ ਰਵਾਂਗੇ ਅੱਗੇ ਵੀ, ਐਂ ਚੱਲੂ ਟਾਉ ਟਾਵਾਂ।
ਹਾਂ।
ਵੀਡੀਓ ਕਰ ਦਿਓ ਸ਼ੇਅਰ।
ਹੂੰ।
ਲਾਂਬਾ ਵੀ ਕਾਹਦਾ ਸੀ, ਮਿਲਣ ਨੂੰ ਦਿਲ ਕਰਦਾ ਸੀ ਯਾਰ, ਅਸੀਂ ਆ ਗਏ।
ਹਾਂ, ਮੈਨੂੰ ਦਿਲ ਕਰਦੇ ਭਰਾ ਆ ਗਏ, ਪਰ ਹਟਦਾ ਹੈ ਨਹੀਂ ਭਾਈ, ਹਟਦਾ ਹੈ ਨਹੀਂ, ਇਹ ਗੱਲ ਯਾਦ ਰੱਖਿਓ।
ਹਾਂ।
ਆਪਣੀ ਪ੍ਰੀਤ ਤੁਸੀਂ ਮੇਰੇ ਨਾਲ ਖੜੇ ਹੋ ਯਾਰ, ਆਪਣਾ ਤਾਂ ਮਾਣ ਹੈ, ਆਪਣੀ ਕਦੇ ਜ਼ਬਾਨ ਨਹੀਂ ਵਿਕਦੀ, ਜ਼ਮੀਰ ਦਾ ਬਹੁਤ ਦੂਰ ਦੀ ਗੱਲ, ਆਪਣੀ ਕੋਈ ਜ਼ਬਾਨ ਹੀ ਖਰੀਦ ਕੇ ਦਿਖਾ ਦੇ, ਐਂ ਕਹਿ ਕੇ ਦਿਖਾ ਦੇ ਸਾਡੀ ਕੁੱਤੀ ਨੂੰ ਜਾਂ ਗਧੇ ਨੂੰ ਘੋੜੀ ਬਣਾ ਜਾ ਬਾਈ ਆ ਕੇ, ਆਹ ਨਹੀਂ ਬੋਲਦੀ ਐ, ਜਿੱਦੇ ਬੋਲ ਪਈ ਉਹਦੇ ਫੋਨ ਮਾਰਾਂ ਚਲਾ ਕੇ ਪੇ ਕਰ ਦਾਂਗੇ ਬੰਦ, ਚੱਲ ਮੇਰੇ ਭਾਈ ਵੀ ਜਵਾਨੇ ਤੂੰ ਮਾੜੀ ਹੋ ਗਈ, ਸਾਡੇ ਵੱਸ ਦੀ ਗੱਲ ਹੈ ਨਹੀਂ।
ਹਾਂਜੀ। ਹਾਂ। ਹੂੰ ਹੂੰ
ਸੀਗਾ, ਸਾਡਾ ਰੁਤਬਾ ਖਰਾਬ ਹੁੰਦਾ, ਸਾਡੀ ਜਦੋਂ ਜੀਭ ਹਲਦੀ ਆ ਜਾਂ ਕਿਰਦਾਰ ਮਰ ਗਿਆ। ਪੈਸੇ ਕਮਾਵਾਂਗੇ, ਪੈਸੇ ਕਮਾਉਣ ਨੂੰ ਹੀ ਭੱਜੇ ਫਿਰਦੇ ਆ, ਸਾਰੇ ਕਮਾਉਣਗੇ।
ਹੂੰ ਹੂੰ।
ਸੋ ਬਾਈ ਧੰਨਵਾਦ, ਜਿਉਂਦੇ ਵਸਦੇ ਰਹੋ, ਵੀਡੀਓ ਸ਼ੇਅਰ ਕਰ ਦਿਓ।